ਲਗਾਤਾਰ ਈਮੇਲ ਜਿਹੜੀਆਂ ਸੱਚਖੰਡ Darbar Sahib ਵਿਖੇ ਈਮੇਲ ਆਈਆਂ ਕਿ ਇੱਕ ਬੰਦਾ ਹਿਰਾਸਤ ਵਿੱਚ ਲਿਆ ਗਿਆ ਪੁੱਛਗਿੱਛ ਲਈ। ਇਹ ਤਾਮਿਲਨਾਡੂ ਦਾ ਉਹ ਸ਼ਖਸ ਆ ਤੇ ਸ਼ੁਭਮ ਦੁ- ਦੁੰਬੇ ਉਹਦਾ ਨਾਂ ਹੈ। ਤੇ ਸੀਐਮ ਸਾਹਿਬ ਨੂੰ ਵੀ ਤੇ ਗ੍ਰਹਿ ਮੰਤਰੀ ਜੋ ਹੋਮ ਮਿਨਿਸਟਰ ਆ ਹਿੰਦੁਸਤਾਨ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ ਕਿ ਇਸ ਇਸ਼ੂ ਨੂੰ ਜਿਹੜਾ ਬੰਦਾ ਅ, ਹਿਰਾਸਤ ਵਿੱਚ ਲਿਆ ਗਿਆ ਉਹ ਤੋਂ ਪੁੱਛਗਿੱਛ ਕੀਤੀ ਜਾਵੇ। ਇਹਦੇ ਪਿੱਛੇ ਕਿਹੜੀਆਂ ਤਾਕਤਾਂ ਹੈਗੀਆਂ, ਕਿਹੜਾ ਗਰੁੱਪ ਆ, ਕਿਹੜੀਆਂ ਏਜੰਸੀਆਂ ਪਿੱਛੇ ਕੰਮ ਕਰਦੀਆਂ ਪਈਆਂ। ਤੇ ਦੂਜਾ ਮੈਂ ਇਹ ਕਹਿੰਦਾ ਕਿ ਕੋਈ ਖਾਨਾਪੂਰਤੀ ਨਾ ਹੋਵੇ, ਕਿਉਂਕਿ ਇਸ ਇਸ਼ੂ ਤੇ ਖਾਨਾਪੂਰਤੀ ਨਹੀਂ ਹੋਣੀ ਚਾਹੀਦੀ ਤੇ ਖਾਨਾਪੂਰਤੀ ਨਾ ਹੋਵੇ ਤੇ ਇੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਮੈਨੂੰ ਜੋ ਲੱਗਦਾ ਇਹ ਇਕੱਲਾ ਬੰਦਾ ਨਹੀਂ, ਕਿਉਂਕਿ ਜਦੋਂ ਪੁਲਿਸ ਨੇ ਉਹਨੂੰ ਹਿਰਾਸਤ ਵਿੱਚ ਲੈ ਲਿਆ, ਮੈਂ ਯਕੀਨ ਆਪਣੇ ਨਾਲ ਕਹਿੰਦਾ, ਉਹ ਤੋਂ ਬਾਅਦ ਵੀ ਸਾਨੂੰ ਈਮੇਲ ਆਈ ਹੈ। ਇਹਦਾ ਮਤਲਬ ਕੋਈ ਗਰੁੱਪ ਕੰਮ ਕਰਦਾ, ਕੋਈ ਏਜੰਸੀ ਕੰਮ ਕਰਦੀ, ਕੋਈ ਇਹ ਵੱਡੀਆਂ ਤਾਕਤਾਂ ਪਿੱਛੇ ਕੰਮ ਕਰਦੀਆਂ। ਕਿਤੇ ਇਦਾਂ ਦਾ ਡਰਾਮਾ ਨਾ ਹੋਵੇ ਕਿ ਕਿਸੇ ਦੇ ਮਨ ਨੂੰ, ਕਿਸੇ ਦੇ ਅੱਖਾਂ ਦੇ ਵਿੱਚ ਇਹ ਗੱਲ ਰੜਕਦੀ ਹੋਵੇ ਵੀ ਇੱਥੇ ਦਿਨ ਰਾਤ ਭਾਵੇਂ ਸਵੇਰ ਆ, ਭਾਵੇਂ ਸ਼ਾਮ ਆ, ਭਾਵੇਂ ਦੁਪਹਿਰ ਆ, ਭਾਵੇਂ ਸਿਆਲ ਆ, ਭਾਵੇਂ ਗਰਮੀ ਹੈ, ਵੀ ਇੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਕਿਉਂ ਆਉਂਦੀ ਹੈ? ਇਹੋ ਗੱਲ ਨਾ ਮਨ ਨੂੰ ਚੁੱਭਦੀ ਹੋਵੇ, ਜਿਸ ਕਰਕੇ ਉਹ ਈਮੇਲ ਘੜੀ ਪਿੱਛੋਂ ਪਾ ਰਹੇ ਆ।